ਲੱਗ ਗਈ ਖੋਲਣ ਮਸ਼ੀਨ?
ਹਾਂ, ਲੱਗ ਗਏ ਯਾਰ ਪੁੱਤ। ਚਾਚੇ ਕਣੀ ਲਾਤੀ ਫਿਰ ਐਤਕੀ ਡਿਊਟੀ।
ਅੱਛਾ।
ਆ ਡੇਢ ਮਹੀਨਾ ਹੁਣ ਇਹਦੇ ਕਣੀ ਆ।
ਅੱਛਾ।
ਸ਼ੌਂਕ ਦੇ ਤੰਦ ਪਾਉਣੇ ਨੇ ਪੂਰੇ।
ਹੂੰ।
ਹੋਰ ਮੈਂ ਨਾ ਮਹੀਨਾ ਡੇਢ ਮਹੀਨਾ ਤਾਂ ਲੱਗ ਜੂ ਆਪਾਂ ਨੂੰ।
ਆਰਾਮ ਨਾਲ ਲਾ ਲੈ।
ਇੰਨਾ ਤਾਂ ਲੱਗੂ ਆ। ਐ ਦੇਖੀ, ਆ ਰੇਤਾ ਰੂਤਾ ਨਾ ਰਹੇ।
ਨਾ ਨਾ, ਕੁਛ ਨਹੀਂ ਰਹਿਣਾ।
ਐਨ ਜਮਾ ਸਾਫ। ਮੇਰੀ ਗੱਲ ਸੁਣ ਲਾ ਵੀ ਚਾਚਾ ਸਿਆ ਇੱਕ, ਠੀਕ ਹੈ ਨਾ? ਆ ਲੈ ਬਈ, ਆ ਉਹ ਖੋਲ ਲਈ ਹੈ। ਤੇ ਗੱਲ ਇਹ ਆ ਗਈ, ਤੜਕੇ ਜਦੋਂ ਆਏ ਕਰਾਂਗੇ ਅਸੀਂ ਸੱਤ ਵਜੇ।
ਠੀਕ ਹੈ।
ਠੀਕ ਹੈ?
ਹੂੰ ਹੂੰ।
ਇੱਥੇ ਤੂੰ ਹੀ ਪਾਈ ਪਈ ਹੋਈ।
ਹੋਰ ਸੁਨੇਹਾ ਕੰਮ ਲੱਗ ਜੇ ਹਨਾ ਬੰਦਾ।
ਹਾਂ, ਤੂੰ ਹੀ ਪਾ ਦਿਆ ਕਰ ਉਰੇ।
ਪਾਦਾ ਕਰਾਂ ਤੂੰ ਇੰਦਾ ਕੋਈ ਗੱਲ ਨਹੀਂ, ਠੰਡ ਹੈ ਜਮਾ।
ਭਾਈ ਇੰਨੀ ਸਾਰੀ ਮੂੰਗਫਲੀ ਆਇਆ, ਦਸ ਮਿੰਟ ਗੱਲਾਂ ਵੀ ਮਾਰਾਂਗੇ। ਤੜਕੇ ਪਹਿਲਾਂ ਰਾਇ ਬਣਾਇਆ ਕਰਾਂਗੇ, ਅੱਜ ਆਹ ਖੁੱਲਣਾ, ਆਹ ਖੁੱਲਣਾ, ਠੀਕ ਹੈ? ਤੂੰ ਹੀ ਪਾ ਕੇ ਮੂੰਗਫਲੀ ਹੋਵੇ, ਉਹ ਅਸੀਂ ਦੋਵੇਂ ਬੈਠ ਕੇ ਖਾਇਆ ਕਰਾਂਗੇ ਨਾ, ਰਾਇ ਬਣਾਇਆ ਕਰਾਂਗੇ, ਅੱਜ ਆਹ ਖੁੱਲਣਾ, ਆਹ ਖੁੱਲਣਾ, ਠੀਕ ਹੈ? ਉਦੋਂ ਬਾਅਦ ਚਾਹ ਬਣਾ ਦਿਆ ਕਰ ਮੂੰਗਫਲੀ ਖਾਂਦੇ ਖਾਂਦੇ।
ਹਾਂ ਹਾਂ।
ਚਾਹ ਨਾਲ ਥੋੜਾ ਜਿਹਾ ਖੋਆ, ਠੀਕ ਹੈ? ਬਾਹਲਾ ਨਹੀਂ ਹੁਣ ਐ ਸੁੱਖਣਾ ਦੁੱਧ ਦਾ ਤਾਂ ਹੈਗਾਗਾ, ਕੱਢ ਲੈ, ਜੇ ਨਹੀਂ ਕੱਢਿਆ ਕੋਈ ਗੱਲ ਨਹੀਂ, ਕੱਲ ਨੂੰ ਕੱਢ ਲਈ, ਅੱਜ ਦਾ ਦਿਨ ਤੈਨੂੰ ਮਾਫ ਹੈ।
ਠੀਕ। ਹੂੰ ਹੂੰ
ਠੀਕ ਹੈ? ਉਹ ਖਾ ਕੇ ਇਤਨੇ ਵੱਜ ਜਾਇਆ ਕਰਨਗੇ ਨੌ।
ਹੂੰ।
ਨੌ ਵਜੇ ਫਿਰ ਦੂਰੀ ਵਾਰ ਵਾਲੀ ਚਾਹ ਨਾਲ ਫਿਰ ਮਾੜਾ ਜਿਹਾ ਤੱਤਾ ਠੰਡਾ ਸਰੀਰ ਵੀ ਹੋ ਜੇ ਪੂਰਾ, ਫੇਰ ਮੰਡਿਆ ਕਰਾਂਗੇ ਇਸ ਬਾਈ, ਹਨਾ?
ਰੋਟੀ ਰੋਟੀ ਵੀ ਖਾਈ ਲਿਆ ਕਰਾਂਗੇ।
ਰੋਟੀ ਦਾ ਗਿਆਰਾਂ ਵਜੇ, ਗਿਆਰਾਂ ਵਜੇ ਰੋਟੀ ਦਾ ਟੱਪਣੀ ਨਹੀਂ, ਤੂੰ ਪਹਿਲਾਂ ਉਹਦਾ ਖੋਏ ਖੂਈ ਨਾਲ ਹੀ ਰੱਜ ਲਿਆ ਕਰਾਂਗੇ।
ਮੈਂ ਤੈਨੂੰ ਦੱਸਾਂ ਗੱਲ, ਜਿਹੜੀ ਤਾਂ ਗੱਲ ਕਰੀ ਆ ਤਾਂ ਧੂਣੀ ਦੀ, ਉਹ ਤਾਂ ਕੋਈ ਗੱਲ ਨਹੀਂ, ਜਦੋਂ ਤੇਰੇ ਘਰੇ ਖੋਲੀ ਸੀ ਬਾਈ ਪੱਖਾ ਲਾ ਲੈਂਦੇ ਸੀ, ਹੱਕ ਬਣਦਾ ਧੂਣੀ ਮੇਰਾ ਹੱਕ ਆ, ਮੈਂ ਪਾਉਂਗਾ।
ਹਾਂ। ਹਾਂ। ਹਾਂ।
ਜਿਹੜੀ ਗੱਲ ਆ ਗਈ ਮੂੰਗਫਲੀ ਦੀ, ਮੂੰਗਫਲੀ ਤਾਂ ਫਿਰ ਹੈ ਨਹੀਂ ਇੱਥੇ, ਧੂਣੀ ਤੋਂ ਨਾ ਚਾਰ ਅੱਗ ਦੀ ਚੱਬੇ ਮਾਰਨਾ ਕਰ ਇਕੱਠੀ।
ਹਾਂ। ਓਏ ਮੂੰਗਫਲੀ ਮੈਂ ਲਿਆਉਂਗਾ ਪਾਈਆ, ਪਾਈਆ ਲਿਆਇਆ ਕਰੂੰ, ਤੂੰ ਖੋਏ ਖੂਏ ਦਾ ਇੰਤਜ਼ਾਮ ਕਰ ਦੂਜੇ ਨਸ਼ੇ ਪਤਾ ਸਾਰੇ ਕਾਸੇ ਦਾ।
ਉਹ ਪਾਈ ਆਇਆ ਮੈਂ ਕਿਹਾ ਬਾਹਲੀ ਫਿਰ ਕਿਤੇ ਗਾਂ ਬੀ ਨੂੰ ਰਹਿ ਜੂਗੀ, ਉਹ ਖਰਾਬ ਨਾ ਹੋ ਜਾਏ ਯਾਰ, ਇੰਨੀ ਇਕੱਠੀ ਲਿਆਂਦੀ ਹੋਈ ਤਾਂ।
ਨਹੀਂ ਨਹੀਂ, ਐ ਤਾਂ ਮੇਰੀ ਗੱਲ ਸੁਣ ਲੈ।
ਗੱਲ ਰਹੀ ਖੋਏ ਦੀ, ਹੈਂ, ਤੇ ਖੋਏ ਨੂੰ ਤੂੰ ਕਿਹੜਾ ਚਾਹ ਨਾ ਸਾਨੂੰ ਬਿਸਕੁਟ ਦਿੰਦਾ ਸੀ, ਤੇਰੇ ਘਰੇ ਦਸ ਦਿਨਾਂ ਚ ਕੰਮ ਨਿਬੇੜਿਆ, ਠੀਕ ਹੈ, ਜਦੋਂ ਤੇਰੀ ਵਾਰੀ ਸੀ ਦਿਨ ਦਸ, ਤੇਰੇ ਦਸ ਦਿਨਾਂ ਚ ਕੰਮ ਨਿਬੜਨਾ ਚਾਹੀਦਾ ਬਾਈ ਜੀ।
ਹਾਂ। ਹਾਂ। ਭੁੱਲ ਜਾ।
ਭੁੱਲ ਗਿਆ
ਆਈ ਨਾ ਪਤੰਦਰਾ, ਕੱਲੇ ਪੱਖੇ ਦੀ ਬੈਲਟ ਲਾਹੀ ਆ, ਉਹ ਵੀ ਨਹੀਂ ਲਹੀ ਅਜੇ ਤਾਂ। ਅਜੇ ਡੇਢ ਮਹੀਨਾ ਕਿੱਥੇ।
ਫਿਰ ਲਈ ਦਸ ਦਿਨਾਂ ਤੋਂ ਬਾਅਦ ਖਰਚਾ ਫਿਰ ਅੱਧੋ ਦੀ ਚੱਲੂ ਬਾਈ।
ਨਾ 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 ਨਾ, ਕਿੱਥੇ ਜੇ ਮੇਰੀ ਗੱਲ ਖਵਾਈ ਪਏਗਾ ਨਹੀਂ ਪਰ ਇਧਰ ਹੱਥ ਥ੍ਰੈਸ਼ਰ ਤੇ ਮੈਂ ਕਿਉਂ ਕੱਲੇ ਨੇ ਜ਼ੋਰ ਲਾਇਆ।
ਹਾਂ, ਮੈਂ ਤੈਨੂੰ ਹੁਣ ਕਹਿਤਾ ਆਪਾਂ ਨਾ ਵੱਧ ਦਿਨ ਲਾਈਏ। ਥ੍ਰੈਸ਼ਰ ਦੀ ਆ ਜਾਣਾ ਮੈਂ ਤਾਂ ਬਾਈ, ਰੱਜਾ ਲਾ ਚੱਲ ਚੱਲ ਆਓ ਇੱਧਰ ਹੱਥ ਵੀ ਪਵਾਇਆ ਕਰ।
ਲੈ ਚੱਲ ਆਵਾਂ ਬਈ, ਚੱਲ ਚੱਲ, ਮੇਰੀ ਲੱਗਦਾ ਜੋ ਸਾਰਾ
ਹੂੰ, ਤੇਰੇ ਹੀ ਲੱਗਦਾ ਜ਼ੋਰ, ਮੈਂ ਤਾਂ ਇੱਥੇ ਕੀਰਤਨ ਕਰੀ ਜਾਂਦਾ ਬੈਠਾ ਬਾਬਿਆਂ ਨਾਲ।
ਨਹੀਂ ਬਈ। ਜੀ ਸਰਦਾਰ ਜੀ, ਲੱਗੋ ਲਵੇ।
ਨਾਲੇ ਕਹਿੰਦੇ ਅਸੀਂ ਆਪੇ ਕਰਾਂਗੇ ਕੰਮ, ਖਾਣ ਪੀਣ ਦੇ ਤਾਂ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ।
ਆਇਆ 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 ਆਇਆ, ਚਾਕਰ ਝੂਟਾ ਕਹਿੰਦੇ ਇਹਨੂੰ।
ਜਾਂ ਫਿਰ ਝੂਟਾ ਕਹਿੰਦੇ ਨੇ, ਜਿੰਨਾ ਭਾਰ ਹੁੰਦਾ ਉਦੋਂ ਮੈਨੂੰ ਡਾ ਲੈਣਗੇ।
ਆਹਾ, ਆਹਾ।
ਆਪ ਉਪ ਨਹੀਂ ਤੁਸੀਂ ਕੁਝ ਕਰਦੇ ਜੋਗਰੇ, ਮੈਂ ਦੇਖ ਲਈ ਬੱਦਲ ਬਾਈ।
ਚੱਲ ਕੋਈ ਨਾ, ਹੋ ਗਿਆ।
ਖਿੱਚ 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 ਖਿੱਚ।
ਉਹ ਬੈਲਟ ਜੀ ਅੜ ਗਈ, ਪਰਾਂ ਕਰਦੀ। ਚੱਲ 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 ਚੱਲ, ਨਿਕ
ਤੁਸੀਂ ਨਾ ਲਾ ਦਿਓ ਜ਼ੋਰ ਕਿਤੇ ਤੁਹਾਡਾ ਢਿੱਡ ਖਰਾਬ ਹੋ ਜਾਏ।
ਤੂੰ ਤੂੰ ਤਾਂ ਖਿੱਚ, ਅਸੀਂ ਤਾਂ ਤੂੰ ਖਿੱਚ, ਅਸੀਂ ਤਾਂ ਹਿਲਾਵਾਂਗੇ ਤਾਂ ਅਸੀਂ ਖਿੱਚ।
ਨਿਕਲੂ ਆ। ਥੱਲੇ ਪਾ ਲਈ ਇਹ ਲਾ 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 ਲਾ।
ਵਾਲੇ ਇੰਨਾ ਕਰਨਾ ਇੱਕ ਪੈਸਾ।
ਮੈਂ ਤਾਂ ਸਾਰਾ ਕੁਛ ਹੱਥੀ ਪਰਾ ਕਰ ਦੂੰ ਓਏ।
ਥੱਲੇ ਦਾ
ਅਦੇ ਹੀ ਦੋ ਰੱਖੇ
ਥ੍ਰੈਸ਼ਰ ਕੱਢਾਂਗੇ ਬਾਈ ਹੁਣ ਆਪਾਂ ਓਏ।
ਹਾਂਜੀ ਹਾਂ।
ਥ੍ਰੈਸ਼ਰ ਕੱਢ ਕੇ ਫੇਰ ਕੱਢਾਂਗੇ ਗੇਰ ਦਾ ਤੇਲ ਹਨਾ, ਗੇਰ ਦੇਖ ਲਾਂਗੇ। ਬਣਾ ਦੇ ਗੱਲ ਜਮਾ। ਹੁਣ ਤਾਂ ਮੂੰਗਫਲੀ ਦਾ ਸਵਾਦ ਹੈ।
ਇਹਦੇ ਮੂੰਗਫਲੀ ਸਵਾਦ ਆ ਓਏ ਹਨਾ, ਵਧੀਆ। ਅਦੇ ਹੀ ਦੋ ਟੱਕਰੇ
ਹਾਂ,
ਆਖਣ ਲੱਗੇ ਨਾ ਭਰਾਵਾ, ਨਜ਼ਾਰਾ ਹੀ ਆ ਤਾਂ ਬਾਹਲੀ ਵਧੀਆ ਉਹ ਮੂੰਗਫਲੀ।
ਮੂੰਗਫਲੀ ਦਾ ਬਾਈ ਸਵਾਦ ਹੈ।
ਹੂੰ, ਕਿੱਥੋਂ ਲੈ ਸੀ ਓਏ? ਹੂੰ, ਕਿੱਥੋਂ ਲੈ ਜਾਂਦੇ ਸੀ ਤੂੰ?
ਸ਼ਹਿਰੋਂ ਨੇ ਆਇਆ ਸੀਗਾ।
ਫਿਰ ਅਦੇ ਹੀ ਦੋ ਟੱਕਰੇ ਹੁਣ ਸਵਾਦ ਹੀ ਵਾਹਵਾ ਤੇ ਮੂੰਹ ਬਰੀ ਬਰੀ ਤੋਂ।
ਮੈਨੂੰ ਐ ਲੱਗਦਾ ਓਏ ਮੈਨੂੰ ਘਰ ਛੱਡ ਕੇ ਜਾਣਾ ਪਊਗਾ।
ਹੂੰ, ਘਰ ਤਾਂ ਮੇਰਾ, ਤੂੰ ਛੱਡ ਕੇ ਕੀ ਜਾਣਾ?
ਯਾਰ ਪਿਆਰ ਵਿਚਾਰੀ ਰਹੂਗੀ। ਤੂੰ ਨਾ ਦਾ ਚਾਹ ਨਾ ਪਾਣੀ ਭਾਵੇਂ ਉਹ ਮੂੰਗਫਲੀ ਵੀ ਮੇਰੀ ਖਾਈ ਜਾਣਾਗਾ।
ਫਿੱਟੇ ਮੂੰਹ ਤੇਰੇ, ਦੋ ਡੱਕਰੇ ਮੰਗ ਲੈ ਕੇ ਮੂੰਗਫਲੀ ਵੀ ਮੇਰੀ ਗੱਲ ਤਾਂ ਖਾਸਾ ਦਾਨ ਕਰਤਾ।
ਜਾ ਯਾਰ, ਦਾਣ ਤੂੰ ਖਾ ਸਕਦੀ, ਤੂੰ ਹੀ ਪਾ ਕੇ ਤੇ ਲਿਆ ਖੁਆ, ਰਿਪੇਅਰ ਫੇਰ ਹੀ ਹੋਊਗੀ ਬਾਈ।
ਕੀ ਯਾਰ ਤੁਹਾਡਾ ਲੋਕੋ ਬਣੂ।
ਆਹ ਕੱਢਣਾ ਗਿਆ ਸੀ, ਜ਼ੋਰ ਲੱਗੂ ਇਹਦੇ ਵੀਰ ਬਣ ਕੇ ਤੂੰ ਲਿਆ ਖੁਆ ਖੁਆ। ਚਾਹ ਬਣਾ, ਮਾਸੀ ਨੂੰ ਕਹਿ, ਮਾਸੀ ਗਏ ਆ ਤੇਰੀ ਕਿਹੜਾ ਚਾਹ ਪੋਰਾ।
ਉਹ ਮੈਂ ਇਸ ਚੋਵਾਂ ਕਹਿੰਦਾ ਨੀਰੇ ਨਹੀਂ ਪਾਇਆ ਉਹਨੂੰ।
ਓਏ ਉਹ ਵਿਚਾਰੀ ਕਹੀ ਜਾਂਦੀ ਆ, ਮੈਂ ਬਣਾ ਦਿੰਨੀ ਹੈਗੀ, ਤੂੰ ਬਣ,
ਉਹਦਾ ਬੇਦਮਾਗ ਹੈ, ਪਾਗਲ ਹੈ, ਮੈਂ ਤਾਂ ਨਹੀਂ ਪਾਗਲ ਹੈਗਾ।
ਤੂੰ ਸਿਰੇ ਦਾ ਪਾਗਲਾ। ਮਾਸੀ ਜੀ ਬਣਾ ਦਿਓ ਚਾਹ, ਬਣਾ ਦਿਓ ਮਾਸੀ ਜੀ, ਥੋੜੀ ਥੋੜੀ ਜੀ ਕੁੱਟ ਕੁੱਟ ਕਾ ਚਾਹ ਪੱਤੀ ਠੋਕ ਕੇ ਪਾ ਦੀ, ਫੇਰ ਹੀ ਨਿਕਲਣਗੇ।
ਓਏ ਤਾਂ ਭੌਂਕੀ ਜਾਣਗੇ ਇੰਨਾ ਮਗਰ ਨਾ ਸੁਣੀ ਸਣੀ ਕੋਈ ਨਹੀਂ, ਮੈਂ ਆਪੇ ਕਹੂੰ ਜਦੋਂ ਉਦੋਂ ਬਣਾਇਓ।
ਬਈ ਆਏ ਯਾਰ, ਸਾਡੇ ਘਰੇ ਚਾਹ ਪੀ ਗਈ ਓਏ।
ਉਹ ਬਣਦੀ ਆ ਪੁੱਤ, ਦਸ ਮਿੰਟ ਲਾਓ ਕੋਈ, ਚਾਹ ਤਾਂ ਧਰੀ ਪਈ ਆ, ਮੇਰੀ ਬਣੀ ਪਈ ਆ ਬਈ ਚਾਹ, ਕੋਈ ਦਸ ਮਿੰਟ ਤਾਂ ਲੱਗਣਗੇ।
ਹੁਣ ਆਇਆ ਨਾ ਦਾ ਤੇ ਐ ਨਹੀਂ ਕੰਮ ਚੱਲਦਾ, ਸਿਆਲ ਆ ਇਹ, ਚਾਹ ਨਾਲ ਹੀ ਚੱਲੂਗਾ।
ਓਏ ਮੈਂ ਤਾਂ ਐ ਨਹੀਂ ਸੋਚਦਾ, ਇਹਦੇ ਨਾਲ ਗਦੂਦ ਵਧਣ ਲੱਗ ਜਾਂਦਾ, ਪਿਸ਼ਾਬ ਵੱਧ ਆਉਂਦਾ, ਕਿ ਔਖਾ ਹੁੰਦਾ ਬੰਦਾ,
ਹਾਂ, ਕੁਛ ਨੀ ਨਾ ਵਧੀ ਯਾਰ, ਇਹਦਾ ਬਾਅਦ ਚ ਦੇਖਾਂਗੇ।
ਤੇ ਯਾਰ ਜੂ ਬਣ ਲੱਗਣਾ ਕੰਜਰ ਦਾ।
ਚਾਲੀ ਤੋਂ ਟੱਪ ਗਏ।
ਅਦੇ ਹੀ ਦੋ ਰੱਖਰੇ ਪਈ ਹੋਈ ਵੱਡੇ ਮੂੰਹ ਤੇ ਠੀਕ ਹੈ।
ਉਹ ਜਾ ਯਾਰ, ਤੇਰੇ ਜਮੀ ਬੇਸ਼ਰਮ ਆ ਯਾਰ ਤੂੰ। ਚਾਲੀ ਤੋਂ ਟੱਪ ਗਏ, ਐਦੂ ਬਾਅਦ ਸਿਰੇ ਵਾਲੇ ਰਾਹ ਪੈ ਗਏ ਆਪਾਂ ਨੂੰ ਕੋਈ ਨਹੀਂ, ਗਦੂਦ ਵਧਣ ਕੁਛ ਮਰਜ਼ੀ ਵਧਣ ਹੈ, ਨੌ ਨਿਸ਼ਾਨ ਰਹਿ ਗਏ ਧਰਤੀ ਤੇ।
ਹੂੰ
ਇਹ ਬਸ। ਮਾਸੀ ਜੀ ਚਾਹ ਬਣਾ ਦਿਓ, ਬਣਾ ਦਿਓ ਮਾਸੀ ਜੀ ਚਾਹ ਕਿਹੜਾ ਵਧੀਆ ਜੀ। ਹਾਂ ਹਾਂ ਹਾਂ, ਲੌਂਗ ਲੈਚੀਆਂ ਵੀ ਪਾ ਦੀ, ਦੋ ਦੋ ਚਹਾਰੇ ਪਾ ਦੀ। ਦੇਖ ਓਏ, ਤੇਰੇ ਨਾਲ ਉਹਦਾ ਮਾਸੀ ਸਿਆਣੀ ਆ।
ਚੌਵੀ ਨੰਬਰ ਵਾਲਾ।
ਕੀ ਹੋਈ?
ਖੋਲਾ।
ਉਹ ਖੋਲਦੇ ਆ, ਖੜ ਜਾ। ਆ ਕੱਪੜਿਆਂ ਦੇ ਹੱਥ ਨਾ ਲਾਇਆ ਕਰ ਕਾਲੇ ਪੀਲੇ ਨਾਲੇ।
ਮੈਨੂੰ ਤਾਂ ਭਰਾ ਜਿਹੜੇ ਹਿਸਾਬ ਨਾਲ ਸੂਟ ਬੂਟ ਦਿੰਦੇ ਆ, ਮੈਨੂੰ ਕਰਤੂਤ ਨਹੀਂ ਬਈ, ਜਦੋਂ ਮਸ਼ੀਨ ਤੋੜਨੀ ਹੈ ਉਧਰ ਲੈ ਕੇ ਜਾਣੀ, ਉਦੋਂ ਤੁਸੀਂ ਕੰਮ ਨਿਬੇੜੋਗੇ।
ਹਾਂ,
ਇਹ ਕੰਮਾਂ ਦਾ ਖੜਾ ਪੱਗਾਂ ਦਾ ਤੇ ਟੂਟੀਆਂ ਦੇ ਸੂਟਾਂ ਸੂਟਾਂ ਦਾ ਬੜਾ ਛੱਡ ਦੋ ਕੋਟਾਂ ਦਾ।
ਜਿਹੜੇ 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 ਹਿਸਾਬ ਨਾਲ ਤੂੰ ਚਾਹ ਪਾਣੀ ਦੇ ਲੰਗਰ ਲਾ ਰੱਖਿਆ ਸਾਡੇ ਵਾਸਤੇ, ਤੇ ਮੇਰੇ ਹਿਸਾਬ ਨਾਲ ਨਿਕਲਦੇ ਅਸੀਂ ਹੈ ਨਹੀਂ, ਅਸੀਂ ਛੇਤੀ ਜਾਵਾਂਗੇ ਇੱਥੋਂ ਬਈ, ਜਿਹੜੇ ਹਿਸਾਬ ਨਾਲ ਲੰਗਰ ਚੱਲਦੇ ਆ।
ਮੇਰੇ ਹਿਸਾਬ ਨਾਲ ਤਾਂ ਮੈਥੋਂ ਸੋਡੀ ਲੰਗਰ ਪੂਰਾ ਹੋਊਗਾ, ਦਿਖੀ ਜਾਂਦੀ ਹੈ ਬੱਦਲ ਬਾਈ। ਮੈਨੂੰ ਤਾਂ ਲੱਗਦਾ
ਤੇਰੇ ਨਾਲ ਉਹਦਾ ਮਾਸੀ ਚੰਗੀ ਹੈ ਜਿਹੜੀ ਨੇ ਤਰ ਰੱਖੀ ਹੈ। ਜਾਓ
ਉਹ ਤੂੰ ਇਹਨਾਂ ਪੰਪਾਂ ਨੂੰ ਰਹਿਣ ਦੇ ਯਾਰ, ਫਿਰ ਮੈਥੋਂ ਆਈ ਤੇ ਲੱਗ ਜੂ ਸੜੇ ਜੇ ਕੋਟ ਦੇ ਹੱਥ ਲ- ਗੱਡੀ ਦੀ ਲੈਣ ਤੋਂ ਲਿਆ ਕੇ ਸੌ ਰੁਪਏ ਦਾ ਕੋਟ ਦੇ ਹੱਥ ਨਾਲ ਲਾ ਦੀ, ਸੱਟ ਨਾ ਵੱਜੇ ਨਾਲੇ ਹੋਰ।
ਖੜ ਜਾ, ਖੋਲਦੇ ਆ, ਠੰਡ ਆ ਯਾਰ, ਸੱਟ ਨਾ ਵਜੇ ਓਏ। ਜੈ ਮਾਤਾ ਚਾਹ ਵਾਲੀ।
ਬਾਈ ਤਾਂ ਆਏ ਤੇ ਆ ਨਾਲ ਆਏ ਆ ਪਾਸਾ ਪਾ ਜਾਣਾ ਉਹਦੇ ਪਾ ਕੇ ਚੌਵੀ ਵਾਲਾ ਪਾਣਾ
ਬਾਈ ਕੰਮ ਨਿਮੇੜਨੇ ਨਹੀਂ ਤੁਸੀਂ, ਕਿਤੇ ਉਧਰੋਂ ਕੱਢ ਲਿਆ ਪਾਨਾ, ਉਧਰ ਪਾ ਲਿਆ, ਕਿਤੇ ਉਧਰੋਂ। ਤੂੰ ਵੀ ਐਤਕੀ ਤਾਂ ਚੋਰਾਂ ਨਾਲ ਕੁੱਤੀ ਰਲ ਗਈ ਮੇਰੇ ਹਿਸਾਬ 'ਚ।
ਐਂ ਤਾਂ ਕਿਵੇਂ ਖੁੱਲੂਗਾ ਬਈ ਯਾਰ, ਐਡੀ ਦੂਰ ਥੋੜੀ ਖੁੱਲੂਗਾ।
ਪਰ ਤੂੰ ਤੂੰ ਖੋਲੀ ਦੀ ਜ਼ਰੂਰੀ ਨਾ ਇੱਥੇ ਇੱਥੇ ਚੌਵੀ ਵਾਲਾ ਪਾਣਾ ਪਾਣਾ ਥੱਲੇ ਕਰ
ਕਿਉਂ ਬਾਈ ਜੀ? ਏ ਫੋਰਮੈਨ ਸਾਹਿਬ, ਵੱਡੇ ਵੀਰ, ਮੈਨੂੰ ਤਾਂ ਲੱਗਦਾ ਬਾਈ ਚੋਰ ਨਾਲ ਕੁੱਤੀ ਚੋਰਾਂ ਨਾਲ ਰਲ ਗਈ ਐਤਕੀ।
ਰਲੂਗੀ ਰਲੂਗੀ, ਇਹ ਤਾਂ ਰਲੂਗੀ।
ਇਹ ਤਾਂ ਰਲੂਗੀ ਰੂੜ ਵੀ ਨਾ, ਪਹਿਲਾਂ ਤਾਈਓ ਲੱਗੇ ਆ।
ਕੋਈ ਨਹੀਂ, ਪਰ ਐਡਾ ਮੈਂ ਵੀ ਪਾਗਲ ਨਹੀਂ, ਪਹਿਲਾਂ ਠੈਨੀ ਮੈਂ ਵੀ ਤਾਂਹੀਓ ਨਹੀਂ ਦਿੱਤੀ, ਕਰਤੂਤ ਦੇਖੀ ਜਾਂਦਾ ਮੈਂ। ਮੇਰੀ ਤਾਂ ਮਸ਼ੀਨ ਖੜ ਜੂ, ਪਰ ਚੈੱਕ ਤੁਸੀਂ ਵੀ ਨਹੀਂ ਗੁੱਟੀਆਂ ਲੈ ਕੇ ਜਾਂਦੇ ਇੱਥੋਂ। ਇਹ ਵੀ ਮੈਂ ਤੁਹਾਨੂੰ ਧਿਆਨ ਨਾਲ ਸੁਣਨਾ ਹੈ। ਜੇ ਕੰਮ ਕਰੋ ਚੱਲ ਮੈਨੂੰ ਵੀ ਲੱਗੇ ਵੀ ਜ਼ੋਰ ਜਿਹਾ ਲੱਗਦਾ ਇਹਨਾਂ ਦਾ।
ਪੜਾਕਾ ਕਿੱਠਾ ਪਿਆ ਦੇਖ ਨਟ ਦਾ।
ਹਾਂ, ਪੜਾਕੇ ਹੀ ਪਿਆ, ਖੁੱਲਿਆ ਤਾਂ ਨਹੀਂ ਨਾ ਹਲੇ ਬੰਦਾ ਦਾ ਖੁੱਲ ਗਿਆ, ਸ਼ੁਕਰ ਹੈ ਦਾਤੇ ਦੇ ਘਰ ਨੂੰ।
ਖੁੱਲ ਗਿਆ।
ਪਹਿਲਾਂ ਯਾਰ ਤੇਰਾ ਚੇਲਾ ਹੀ ਆ ਗਿਆ, ਕਹਿੰਦਾ ਮੈਂ ਫਲਾਨੀ ਚੀਜ਼ ਦੇਤੀ, ਢਿਮਕੀ ਦੇਤੀ, ਉਹ ਹੀ ਨਹੀਂ ਆਇਆ ਯਾਰ।
ਉਹ ਯਾਰ ਕੰਮ ਹੁੰਦਾ ਬੰਦੇ ਨੂੰ ਬਾਈ ਯਾਰ, ਚੇਲੇ ਹੀ ਆ ਵਿਚਾਰਾ, ਉਹਨੂੰ ਮੈਂ ਦਿੱਤਾ ਲਿਆ ਤਾਂ ਨਹੀਂ ਕੁਛ, ਉਹ ਤਾਂ ਮੇਰਾ ਭਾਈ ਤੌਰ ਤੇ ਚੱਲਦਾ ਸਾਡਾ ਕੰਮ ਤਾਂ ਯਾਰ। ਸੋਨੂੰ ਰੁਪਈਏ ਦਿੱਤੇ ਨੇ ਰੁਪਈਏ।
ਚੱਲਦਾ ਗਾ ਸੁਣ। ਉਹ ਆ ਗਈ ਮਾਸੀ ਚਾਹ ਲੈ ਕੇ ਓਏ। ਆ ਜਾ ਬਾਈ, ਫਿਰ ਕੱਢਾਂਗੇ, ਚਾਹ ਪੀ ਲੈ ਯਾਰ। ਆ ਗਈ ਮਾਸੀ ਚਾਹ ਲੈ ਕੇ ਯਾਰ।
ਮੈਂ ਖੁੱਲਦਾ ਨਹੀਂ ਹੋਈ, ਖੜ ਜਾ ਯਾਰ, ਮੈਨੂੰ ਵੀ ਖਿਲਾਉਣ ਕਰਨ
ਖੋਲ ਦੂੰਗਾ ਪੱਟ ਨੂੰ ਚ। ਹੁਣ ਤੂੰ ਮੇਰੀਆਂ ਰੀਸਾਂ ਕਰੇਗਾ ਯਾਰ।
ਉਹ ਰੀਸ ਨੂੰ ਕੀ ਆ, ਮੈਂ ਵੀ ਕੰਮ ਕਰਦਾ, ਮੱਚਦਾ ਤਾਂ ਨਹੀਂ, ਮੈਂ ਰੀਸ ਹੀ ਕਰਦਾ। ਸਿਆਣੇ ਕਹਿੰਦੇ ਮੱਚੇ ਨਾ ਰੀਸ ਕਰੇ।
ਚੱਲ ਖੋਲ ਲੈ, ਲੈ ਖੋਲ ਲਾ, ਮੈਂ ਤਾਂ ਹੋਰ ਕਰ ਲੈਣਾ ਕੁਛ।
ਆਹ ਇਹ ਫੜਾ ਮੈਨੂੰ ਛਿੜੀ ਯਾਰ ਤੇਰੀ।
ਭੈਣ ਦੀ ਮਰਾ ਗਿਆ ਹੁਣ ਇਹਦੇ ਨਾਲ ਖੋਲੂ ਪਹਿਲਾਂ।
ਉਹ ਤੂੰ ਹੁਣ ਪ- ਰੀਸ ਉਹ ਯਾਰ ਇੰਦਰੀ ਤੋਂ ਉਹੀ ਗੱਲ ਆ, ਮੈਂ ਤਾਂ ਇਹੀ ਕਰੂੰਗਾ ਰੀਸ।
ਉਹ ਰੀਸ ਨਾ ਕਰਿਆ ਕਰ ਯਾਰ ਤੂੰ।
ਆ ਲੈ, ਇਹਨੂੰ ਐ ਵੀ ਤੂੰ ਕੁਝ ਜਾਣਦਾ ਹੀ ਨਹੀਂ। ਆ ਯਾਰ ਮੈਂ ਜਾਣਦਾ ਤਾਂ ਸੱਦ ਨਹੀਂ ਦਿੰਦਾ, ਨਹੀਂ ਜਾਣਦਾ ਮੈਂ ਤੇ ਵਧੀਆ ਕੰਮ ਉਦੋਂ ਆ ਚੱਕ ਤੇ ਆਓ ਪੈਨੇ ਤਾਂ ਇੱਕ ਖੋਲਿਆ, ਉਹ ਪੈਨੇ ਦੋਨੇ ਖੋਲੇ।
ਆ ਜਾ ਉਰਾਂ, ਆ ਜਾ ਉਰਾਂ, ਆ ਜਾ।
ਇੱਥੇ ਕੀ ਲੱਗਦਾ ਹੁੰਦਾ ਓਏ? ਜੇ
ਹੁਣ ਉਹ ਮੈਂ ਉਧਰੋਂ ਆਇਆ, ਹੁਣ ਉਰੇ ਆ ਜਾ।
ਉਹ ਵੀ ਖੋਲਿਆ, ਮੈਂ ਵੀ ਨਾਟੀ ਪਾਉਣਾ।
ਹੁਣ ਤੂੰ ਰੀਸ ਕਰੇਗਾ ਮੇਰੀ ਹੈ? ਆ ਜਾ ਆ ਜਾ ਉਰੇ ਆ, ਮੇਰੀ ਰੀਸ ਕਰ ਤੂੰ, ਉਰੇ ਆ, ਉਰੇ ਆ ਫਿਰ।
ਜੇ ਰੀਸ ਨੂੰ ਮੈਂ ਪਸੂਗਾ, ਮੈਂ ਤਾਂ ਸਾਰੀਆਂ ਹੀ ਕਰੂੰਗਾ। ਲੈ ਲਾ ਆ ਗਿਆ, ਦੇਖਣਾ ਤੂੰ ਕਿਹੜਾ ਦ- ਕਿੱਥੇ ਆਵਾਂ?
ਆ ਜਾ ਆ ਜਾ ਆ ਜਾ, ਆ ਜਾ ਉਰੇ ਆ। ਇਹ
ਇੱਥੇ ਪਸ਼ੂਆਂ ਚ ਕੀ ਕਰੇਗਾ?
ਐ ਹੱਥ ਲਾ।
ਅੱਛਾ ਅੱਛਾ, ਤੂੰ ਕਹੇਗਾ ਅੱਛਾ ਮੈਥੋਂ ਲੱਖ ਨਹੀਂ। ਇਹ ਆਹ ਲੈ ਤੇਰਾ ਪਤੰਦਰਾ ਖੜਾ ਲਾਈ।
ਆ ਲੱਤਾਂ ਦੋਨੇ ਇੱਕੋ ਜਿਹੀਆਂ ਕਰ।
ਇਹ ਆਹ ਲੈ।
ਹਾਂ, ਇਹਨੂੰ ਪਰਾਂ ਕਰ।
ਕਿਹਨੂੰ?
ਆ ਇਹਨੂੰ।
ਐਂ ਇੱਕ ਹੱਥ।
ਹਾਂ, ਐ ਲਾ।
ਹਾਂ ਲਾ ਖੜਾ ਤੇਰੀ ਉਹ ਮੋਢਾ ਲੈ ਗਿਆ ਓਏ, ਤੇਰਾ ਭੇੜਾ ਪੈ ਗਿਆ ਤੇਰਾ ਮੋਢਾ ਲਾ ਗਿਆ ਓਏ।
ਹਾਂ ਠੀਕ ਹੈ, ਹਾਂ ਠੀਕ ਹੈ ਹੁਣ, ਆ ਠੀਕ ਹੈ, ਆ ਠੀਕ ਹੈ।
ਆਏ
ਲੈਂਦਾ ਪੰਗਾ ਮੇਰੇ ਨਾਲ।
ਆਏ ਓਏ।